ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਭਾਵੇਂ ਸ਼ਹੀਦ ਸਾਰੀਆਂ ਕੌਮਾਂ ਵਿੱਚ ਹੁੰਦੇ ਆਏ ਆ, ਸ਼ਹੀਦ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਆ, ਪਰ ਗੁਰੂ ਘਰ ਵਿੱਚ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ ਨੇ, ਇਹ ਵੱਡੇ ਸਾਕੇ ਹੋਏ ਆ। ਜਿਵੇਂ ਜੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਲਈਏ ਤਾਂ ਉਹ ਵੀ ਦੁਨੀਆ ਤੋਂ ਲਾਸਾਨੀ ਸ਼ਹਾਦਤ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੀਨੋ ਬੜੋ ਕਲੂ ਮੈਂ ਸਾਕਾ। ਅੱਗੇ ਉਹਨਾਂ ਦੇ ਪੋਤਰੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਅੱਜ ਸ਼ਹੀਦੀ ਸਮਾਗਮ ਦੀ ਸਮਾਪਤੀ ਹੋਈ ਫਤਿਹਗੜ੍ਹ ਸਾਹਿਬ, ਜਿੱਥੇ ਲੱਖਾਂ ਸੰਗਤਾਂ ਨਤਮਸਤਕ ਹੋਈਆਂ। ਵੱਡੇ ਸਾਹਿਬਜ਼ਾਦੇ ਛੋਟੇ ਸੀ, ਪਰ ਵੱਡੇ ਜੋੜ ਮੇਲੇ ਸੰਗਤਾਂ ਮਨਾ ਰਹੀਆਂ। ਸੋ ਸਾਧ ਸੰਗਤ ਜੀ, ਭਾਵੇਂ ਥਾਂ ਥਾਂ ਤੇ ਸ੍ਰੀ ਅਖੰਡ ਪਾਠ ਸਾਹਿਬ, ਗੁਰੂ ਕੇ ਲੰਗਰ, ਕਥਾ ਕੀਰਤਨ ਦੇ ਪ੍ਰਵਾਹ, ਨਗਰ ਕੀਰਤਨ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ, ਉੱਥੇ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਜਿਸ ਸਿਧਾਂਤ ਵਾਸਤੇ ਸ਼ਹਾਦਤਾਂ ਹੋਈਆਂ, ਉਹਨਾਂ ਨੂੰ ਬੜੇ ਵੱਡੇ ਲਾਲਚ ਦਿੱਤੇ ਗਏ, ਬੜੇ ਸੁੱਖਾਂ ਦੇ, ਧਨ ਪਦਾਰਥ ਜਾਇਦਾਦਾਂ ਦੇ, ਪਰ ਉਹਨਾਂ ਨੇ ਜੁੱਤੀ ਦੀ ਨੋਕ ਤੇ ਠੁਕਰਾ ਕੇ ਉਹਨਾਂ ਨੂੰ ਆਪਣੀ ਸਿੱਖੀ ਦੇ ਸਿਧਾਂਤਾਂ ਤੇ ਚੱਲਣ ਵਾਸਤੇ ਸ਼ਹਾਦਤਾਂ ਦਿੱਤੀਆਂ। ਉੱਥੇ ਅਸੀਂ ਜਿੱਥੇ ਗੁਰੂ ਕੇ ਲੰਗਰ ਲਾਇਆ, ਬਹੁਤ ਚੰਗੀ ਗੱਲ ਹੈ, ਪਰ ਜਿਸ ਵਾਸਤੇ ਸ਼ਹਾਦਤਾਂ ਹੀ, ਉਹਨਾਂ ਸਿਧਾਂਤਾਂ ਤੇ ਵੀ ਚੱਲਣਾ ਸਾਡਾ ਸਾਰਿਆਂ ਦਾ ਧਰਮ ਹੈ, ਜਿਨ੍ਹਾਂ ਨੇ ਸਾਡੇ ਵਾਸਤੇ ਬੜੇ ਪਰਉਪਕਾਰ ਕਰਕੇ ਇਹੀ ਵਚਨ ਆਖਿਆ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ, ਧੰਨ ਧੰਨ ਗੁਰੂ ਗੋਬਿੰਦ ਸਿੰਘ ਧੰਨ ਤੇਰਾ ਜੇਰਾ।
ਜੇ ਅਸੀਂ ਅੱਜ ਵਸ ਗਏ ਹਾਂ ਮਹਿਲਾਂ ਦੇ ਵਿੱਚ, ਤਾਂ ਸਾਨੂੰ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਅਸੀਂ ਗੁਰੂ ਦੇ ਦੱਸੇ ਅਸੂਲਾਂ 'ਤੇ ਚੱਲ ਕੇ ਆਪਣੇ ਜਨਮ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਅਰ ਸਿਰ ਨ ਦੀਆ। ਅੱਜ ਸਾਡੇ ਵੱਡੇ ਭਾਗ ਨੇ ਕਿ ਅਸੀਂ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਜੀ ਦੇ ਪਾਵਨ ਸਥਾਨ ਔਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਦਾ ਜੋ ਇਹ ਸਿੱਧਸਰ ਸਥਾਨ ਹੈ ਅਲੌਹਰਾਂ ਸਾਹਿਬ ਵਿਖੇ, ਪੰਜਾਬ ਫਾਈਨ ਆਰਟ ਸੁਸਾਇਟੀ ਅੱਜ ਇੱਥੇ ਪਹੁੰਚੀ ਹੈ। ਉਹਨਾਂ ਨੇ ਜੋ ਪ੍ਰਦਰਸ਼ਨੀ ਮੋਹਾਲੀ ਵਿਖੇ 5 ਤੋਂ 7 ਸਤੰਬਰ ਤੱਕ ਬਣਾਈ ਸੀ, ਉਹਨਾਂ ਨੂੰ ਅਸੀਂ ਅੱਜ ਇੱਥੇ ਲੈ ਕੇ ਆਏ ਹਾਂ। ਪੰਜਾਬ ਫਾਈਨ ਆਰਟ ਸੁਸਾਇਟੀ ਉਹਨਾਂ ਮਹਾਨ ਸ਼ਹੀਦਾਂ ਨੂੰ ਸਜਦਾ ਪੇਸ਼ ਕਰਦੀ ਹੈ, ਆਪਣੀ ਅਕੀਦਤ ਪੇਸ਼ ਕਰਦੀ ਹੈ, ਜਿਨ੍ਹਾਂ ਨੇ ਧਰਮ ਦੇ ਲਈ, ਸਨਾਤਨ ਦੇ ਲਈ ਆਪਣਾ ਸਾਰਾ ਕੁਛ ਵਾਰਿਆ। ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਾਵਨ ਪੁਰਬ ਦੇ ਉੱਤੇ ਅਸੀਂ ਇੱਥੇ ਅਲੌਹਰਾਂ ਸਾਹਿਬ ਪਹੁੰਚ ਕੇ ਪੰਜਾਬ ਫਾਈਨ ਆਰਟ ਸੁਸਾਇਟੀ ਵੱਲੋਂ ਜਿੱਥੇ ਨਤਮਸਤਕ ਹੁੰਦੇ ਹਾਂ, ਉੱਥੇ ਅਰਦਾਸ ਕਰਦੇ ਹਾਂ ਕਿ ਜਿੰਨੇ ਇਹ 28 ਚਿੱਤਰ ਜੋ 28 ਚਿੱਤਰਕਾਰਾਂ ਨੇ ਬਣਾਏ ਸੀ, ਇਹਨਾਂ ਦੀ ਸਰਪ੍ਰਸਤੀ ਸਰਦਾਰ ਹਰਵਿੰਦਰ ਸਿੰਘ ਖਾਲਸਾ ਜੀ ਨੇ ਕੀਤੀ ਸੀ। ਅੱਜ ਅਸੀਂ ਇਹ ਸਾਰੀ ਪ੍ਰਦਰਸ਼ਨੀ ਇੱਥੇ ਲਿਆ ਕੇ ਆਪਣੇ ਆਪ ਨੂੰ ਵੀ ਵਡਭਾਗੀ ਮਹਿਸੂਸ ਕਰਦੇ ਹਾਂ ਔਰ ਜੋ ਸਿੱਖ ਸੰਗਤਾਂ ਦੇ ਵਿੱਚ ਦਰਸ਼ਨਾਂ ਦੇ ਲਈ ਇਹ ਸਾਰੀ ਐਗਜ਼ੀਬਿਸ਼ਨ ਲੈ ਕੇ ਆ ਰਹੇ ਹਾਂ ਵੱਖ-ਵੱਖ ਗੁਰਧਾਮਾਂ ਦੇ ਵਿੱਚ। ਅੱਜ ਇਹ ਸਿੱਧ ਸਥਾਨ ਸਿੱਧਸਰ ਅਲੌਹਰਾਂ ਵਿਖੇ ਪਹੁੰਚ ਕੇ ਅਸੀਂ ਉਹਨਾਂ ਮਹਾਨ ਬਖਸ਼ਿਸ਼ਾਂ ਦੇ ਅਸੀਂ ਪਾਤਰ ਬਣੇ ਹਾਂ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਤਾਂ ਕਿ ਅਸੀਂ ਇਹ ਪੇਂਟਿੰਗਸ ਵੱਧ ਤੋਂ ਵੱਧ ਸੰਗਤਾਂ ਦੇ ਵਿੱਚ ਲਿਜਾ ਕੇ ਸਿੱਖ ਇਤਿਹਾਸ ਤੋਂ, ਕੁਰਬਾਨੀਆਂ ਤੋਂ ਸੰਗਤਾਂ ਨੂੰ ਜਾਣੂ ਕਰਵਾ ਸਕੀਏ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਫਾਈਨ ਆਰਟ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਹਰਵਿੰਦਰ ਸਿੰਘ ਖਾਲਸਾ ਜੀ ਦਾ, ਉਹਨਾਂ ਦਾ ਉਦਮ ਹੈ, ਸਾਰੇ ਚਿੱਤਰਕਾਰ ਨੇ ਜਿਹੜੇ ਸੁਸਾਇਟੀ ਦੇ, ਉਹਨਾਂ ਦਾ ਉਦਮ ਹੈ। ਅਤੇ ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਦੇ ਵਿੱਚ ਅਸੀਂ ਇੱਕ ਇਹ ਲੜੀ ਸ਼ੁਰੂ ਕੀਤੀ ਹੈ। ਉਹਦੇ ਵਿੱਚ ਅਲੱਗ-ਅਲੱਗ ਗੁਰਦੁਆਰੇ ਸਾਹਿਬ ਵਿੱਚ, ਮੰਦਰਾਂ ਵਿੱਚ, ਸਕੂਲਾਂ, ਕਾਲਜਾਂ ਵਿੱਚ ਇਹ ਜਿਹੜੀ 28 ਚਿੱਤਰ ਬਣੇ ਸੀ, ਇਹਨਾਂ ਦੀ ਅਸੀਂ ਐਗਜ਼ੀਬਿਸ਼ਨ ਜਿਹੜੀ ਆ ਉਹ ਸ਼ੁਰੂ ਕੀਤੀ ਹੈ ਅਤੇ ਸੰਗਤਾਂ ਦੇਖ ਕੇ ਆਪਣੇ ਆਪ ਨੂੰ ਬਹੁਤ ਨਿਹਾਲ ਮਹਿਸੂਸ ਕਰਦੀਆਂ ਨੇ। ਸੋ ਇਹਦੇ ਲਈ ਅਸੀਂ ਗੁਰੂ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਅਤੇ ਨਾਲ ਉਹਨਾਂ ਦੇ ਬਲਵਿੰਦਰ ਸ਼ਰਮਾ ਜੀ ਸਾਡੇ ਕੋਲ ਅੱਜ ਪਹੁੰਚੇ ਨੇ। ਇਹ ਪੰਜਾਬ ਫਾਈਨ ਆਰਟਸ ਵੱਲੋਂ ਜਿਹੜੀ ਪ੍ਰਦਰਸ਼ਨੀ ਮੋਹਾਲੀ ਚਲਾਈ ਗਈ ਸੀ, ਉਹ ਗੁਰਦੁਆਰਾ ਸਿੱਧਸਰ ਅਲੌਹਰਾਂ ਸਾਹਿਬ ਵਿਖੇ ਅੱਜ ਇਹਨਾਂ ਨੇ ਲਾਈ ਆ ਅਤੇ ਸੰਗਤਾਂ ਬੜੇ ਦਰਸ਼ਨ ਕਰਕੇ ਖੁਸ਼ ਹੋ ਰਹੀਆਂ ਨੇ ਪਿਕਚਰਾਂ ਦੇ। ਸੋ ਇਹ ਉਪਰਾਲੇ ਇਸੇ ਤਰ੍ਹਾਂ ਜਾਰੀ ਰਹਿਣੇ ਚਾਹੀਦੇ ਨੇ ਤਾਂ ਕਿ ਦੁਨੀਆ ਨੂੰ ਸਿੱਖ ਇਤਿਹਾਸ ਦਾ ਜਿਹੜਾ ਹੈਗਾ ਉਹ ਪਤਾ ਲੱਗ ਸਕੇ। ਸੋ ਇਹਨਾਂ ਦਾ ਇਹ ਯਤਨ ਬੜਾ ਸ਼ਲਾਘਾਯੋਗ ਆ। ਉਮੀਦ ਕਰਦੇ ਹਾਂ ਇਸੇ ਤਰ੍ਹਾਂ ਆਪਣੀਆਂ ਜਿਹੜੀਆਂ ਕਿਰਤਾਂ ਨੇ ਉਹਨਾਂ ਨੂੰ ਵੱਖ-ਵੱਖ ਸਥਾਨਾਂ 'ਤੇ ਲਿਜਾ ਕੇ ਸੰਗਤਾਂ ਨੂੰ ਇਹਨਾਂ ਦੇ ਦਰਸ਼ਨ ਕਰਾਉਣਗੇ ਜੀ। ਸੋ ਇੱਥੇ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।